ਚਾਹੀਏ ਹੁਣ।
ਆ ਕੰਜਰਾ ਪੱਥਰ ਪਏ ਨੇ ਵੀ ਤੁਸੀਂ ਸਟੱਡ ਬੰਨ ਕੇ ਰੱਖੋ ਤੇ ਖੜ ਜਾਂਦਾ।
ਉਹ ਉੱਥੇ ਲਾਇਆ ਹੀ ਨਹੀਂ ਉਹਨਾਂ ਨੇ, ਉਹ ਲਾ ਗਿਆ, ਉਹ ਕਿਤੇ ਕੂਲਰ ਆ।
ਪਾਣੀ ਵਜਦਾ ਪਿਆ ਨਾ, ਆ ਮੁੜਕਦਾ ਪਿਆ, ਇੱਥੇ ਪੱਥਰ ਆ ਗਿਆ।
ਦਰਿਆ ਸਤਲੁਜ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਵੇਰ ਨਾਲੋਂ ਪਾਣੀ ਘਟਿਆ ਜ਼ਰੂਰ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਇੱਕ ਨਵੀਂ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ, ਚਾਲੀ ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਹੋਰ ਕਿਸੇ ਵੀ ਟਾਈਮ ਆ ਸਕਦਾ। ਇਹ ਦੋ ਤਿੰਨ ਪੜਾਵਾਂ ਦੇ ਵਿੱਚ ਛੱਡਿਆ ਜਾ ਸਕਦਾ ਔਰ ਇੱਕ ਵਾਰ ਵੀ ਛੱਡਿਆ ਜਾ ਸਕਦਾ। ਦੂਜੇ ਪਾਸੇ ਭਾਖੜਾ ਦਾ ਲੈਵਲ ਤਕਰੀਬਨ ਢਾਈ ਕੁ ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਚੱਲ ਰਿਹਾ। ਤਾਂ ਮੌਸਮ ਵਿਭਾਗ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਦੋ ਤਿੰਨ ਦਿਨ ਮੌਸਮ ਵੀ ਖਰਾਬ ਰਹੇਗਾ। ਹੁਣ ਤੁਸੀਂ ਬੱਦਲ ਦੀਆਂ ਤਸਵੀਰਾਂ ਦੇਖ ਸਕਦੇ ਹੋ। ਹਾਲਾਤ ਕਾਫੀ ਜ਼ਿਆਦਾ ਮਾੜੇ ਨੇ, ਕਿਹੜੀਆਂ ਥਾਵਾਂ ਤੇ ਢਾਹ ਲੱਗੀ ਹੋਈ ਹੈ, ਉਹਨਾਂ ਨੂੰ ਸੁਚੇਤ ਜ਼ਰੂਰ ਰਹਿਣਾ ਚਾਹੀਦਾ। ਰਾਤ ਤਕਰੀਬਨ ਗਿਆਰਾਂ ਵਜੇ ਦਰਿਆ ਸਤਲੁਜ ਦਾ ਪਾਣੀ ਕਾਫੀ ਜ਼ਿਆਦਾ ਵਧਿਆ ਸੀ, ਤਕਰੀਬਨ ਢਾਈ ਤਿੰਨ ਫੁੱਟ। ਪਰ ਉਸ ਤੋਂ ਬਾਅਦ ਦੀਆਂ ਇਹ ਹੁਣ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਰ ਇੱਕ ਥਾਂ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਢਾਵਾਂ ਲਾਈਆਂ ਹੋਈਆਂ ਨੇ। ਹਾਲਾਤ ਬੜੇ ਚਿੰਤਾਜਨਕ ਨੇ ਜੋ ਤੁਹਾਡੇ ਨਾਲ ਅਸੀਂ ਤਸਵੀਰਾਂ ਦੇ ਜ਼ਰੀਏ ਸਾਂਝੀਆਂ ਕਰ ਰਹੇ ਹਾਂ। ਤਾਂ ਦਰਿਆ ਸਤਲੁਜ ਦੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਇਸ ਥਾਂ ਤੇ ਵੱਡੇ ਖੋਰਾ ਲੱਗਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖਦੇ ਹੋ, ਸਵੇਰੇ ਬਹੁਤ ਜ਼ਿਆਦਾ ਇਸ ਥਾਂ ਤੇ ਢਾਹ ਲੱਗੀ ਔਰ ਸਾਹਮਣੇ ਪਪੂਲਰ ਸੀ, ਬਹੁਤ ਸਾਰੇ ਇਸ ਵਹਾਅ ਦੇ ਵਿੱਚ ਵਹਿ ਗਏ। ਤੁਹਾਡੇ ਏਰੀਏ ਦੇ ਕੀ ਹਾਲ ਹੈ, ਤੁਹਾਡੇ ਇਲਾਕੇ ਦੇ ਕੀ ਹਾਲ ਹੈ, ਤੁਸੀਂ ਆਪਣੇ ਕੀਮਤੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤਸਵੀਰ ਦੇ ਨਾਲੋਂ ਪਾਣੀ ਘਟਿਆ, ਇਹ ਵੀ ਆਪਣੇ ਆਪ 'ਚ ਇੱਕ ਵਾਰ ਤਾਂ ਜ਼ਰੂਰ ਕਿਤੇ ਨਾ ਕਿਤੇ ਚਿੰਤਾ ਘਟੀ ਹੈ, ਪਰ ਨਾਲ ਹੀ ਦਰਿਆ ਸਤਲੁਜ ਦੇ ਵਿੱਚ ਇੱਕ ਹੋਰ ਅਪਡੇਟ ਦੇ ਦਈਏ ਕਿ ਹੋਰ ਪਾਣੀ ਵੀ ਆ ਸਕਦਾ ਹੈ। ਆ ਸਕਦਾ ਨਹੀਂ, ਆਏਗਾ ਪਾਣੀ ਹੋਰ, ਕਿਉਂਕਿ ਭਾਖੜਾ ਦਾ ਲੈਵਲ ਜੋ ਸੀ ਉਹ ਖਤਰੇ ਦੇ ਨਿਸ਼ਾਨ ਤੇ ਮਹਿਜ਼ ਢਾਈ ਤਿੰਨ ਢਾਈ ਕੁ ਫੁੱਟ ਹੀ ਥੱਲੇ ਹੈ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਦੀ। ਇਸ ਥਾਂ 'ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਜੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਇੱਥੇ ਤਕਰੀਬਨ ਢਾਈ ਤੋਂ ਤਿੰਨ ਸੌ ਕਿੱਲਾ ਜ਼ਮੀਨ ਜੋ ਦਰਿਆ ਦੇ ਵਿੱਚ ਵਹਿ ਚੁੱਕੀ ਹੈ, ਜੋ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ। ਤਾਂ ਹਰ ਇੱਕ ਅਪਡੇਟ ਤੇ ਸਾਡੀ ਨਜ਼ਰ ਹੈ, ਜਿਵੇਂ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਵੀ ਲੈ ਕੇ ਹਾਜ਼ਰ ਹੋਵਾਂਗੇ। ਪਰ ਤੁਸੀਂ ਜਿੱਥੇ ਵੀ ਹੋ ਸਤਰਕ ਜ਼ਰੂਰ ਰਹੋ, ਤਾਂ ਪਾਣੀ ਦਰਿਆ ਦੇ ਵਿੱਚ ਆ ਸਕਦਾ ਹੈ, ਇਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਪਾਣੀ ਨਹੀਂ ਆਏਗਾ, ਪਾਣੀ ਦਰਿਆ 'ਚ ਆ ਸਕਦਾ। ਅੱਜ ਮੌਸਮ ਵੀ ਖਰਾਬ ਹੈ, ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਹਾਲਾਤ ਜਲਦ ਤੋਂ ਜਲਦ ਬੱਤਰ ਜੋ ਹਾਲਾਤ ਨੇ ਉਹ ਸੁਖਾਵੇਂ ਹਾਲਾਤ ਹੋ ਜਾਣ। ਅੱਗੇ ਜੋ ਪੌਂਗ ਡੈਮ ਦਾ ਲੈਵਲ ਸੀ, ਉਹ ਵੀ ਖਤਰੇ ਦੇ ਨਿਸ਼ਾਨ ਤੋਂ ਕਾਫੀ ਜ਼ਿਆਦਾ ਉੱਪਰ ਚੱਲ ਰਿਹਾ। ਤੇ ਰਾਤ ਗਿਆਰਾਂ ਵਜੇ ਜੋ ਪਾਣੀ ਦੀ ਸਪੀਡ ਵਧੀ ਸੀ, ਢਾਈ ਤਿੰਨ ਫੁੱਟ ਪਾਣੀ ਵਧਿਆ ਸੀ, ਹੁਣ ਪਾਣੀ ਘਟਿਆ। ਤੇ ਨਾਲ ਇਹ ਵੀ ਦੱਸ ਦਈਏ ਕਿ ਕੱਲ੍ਹ ਸ਼ਾਮ ਤੱਕ ਮਹਿਤਪੁਰ ਜੋ ਜਗਰਾਉਂ ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਉੱਥੇ ਪਾਣੀ ਦੀ ਆਮਦ ਹੋ ਸਕਦੀ ਹੈ। ਤਕਰੀਬਨ ਢਾਈ ਤਿੰਨ ਫੁੱਟ ਪਾਣੀ ਫੇਰ ਹੋਰ ਵੱਧ ਸਕਦਾ ਹੈ। ਤਾਂ ਜੋ ਭਾਖੜਾ ਦਾ ਲੈਵਲ ਸੀ, ਉਹ ਲਗਾਤਾਰ ਵੱਧ ਰਿਹਾ। ਹਿਮਾਚਲ 'ਚ ਬਾਰਿਸ਼ ਲਗਾਤਾਰ ਹੋ ਰਹੀ ਹੈ, ਬਾਰਿਸ਼ ਅਜੇ ਤੱਕ ਤੱਕ ਨਹੀਂ ਰੁਕ ਰਹੀ। ਤਾਂ ਜੋ ਭਾਖੜਾ ਮੈਨੇਜਮੈਂਟ ਕਮੇਟੀ ਹੈ, ਉਸਨੇ ਉਸ ਦੇ ਨਾਲ ਪੰਜਾਬ ਗੌਰਮੈਂਟ ਯਾਨੀ ਕਿ ਸੀਐਮ ਮਾਨ ਨੇ ਮੀਟਿੰਗ ਕੀਤੀ ਹੈ। ਉਸ ਦੇ ਵਿੱਚ ਇੱਕ ਅਹਿਮ ਮੁੱਦਾ ਰੱਖਿਆ ਵੀ ਜੋ ਖਤਰੇ ਦਾ ਨਿਸ਼ਾਨ ਸੀ, ਉਸ ਨੂੰ ਸੋਲਾਂ ਸੌ ਸੱਤਰ ਕੀਤਾ ਜਾਵੇ। ਤਾਂ ਇੱਕ ਹੋਰ ਉਹਨਾਂ ਨੇ ਬੜੀ ਅਹਿਮ ਗੱਲ ਮਾਨ ਸੀਐਮ ਮਾਨ ਨੇ ਰੱਖੀ ਹੈ ਕਿ ਪਹਿਲਾਂ ਜੋ ਪਾਣੀ ਛੱਡਿਆ ਗਿਆ, ਉਹ ਤੋਲਿਆ ਮਿਣਿਆ ਮਿਣਤੀ ਗਿਣਤੀ ਵਾਲਾ ਪਾਣੀ ਨਹੀਂ ਸੀ, ਜਿੰਨਾ ਕਿਹਾ ਜਾਂਦਾ ਸੀ ਉਸ ਤੋਂ ਕਿਤੇ ਜ਼ਿਆਦਾ ਹੁੰਦਾ ਸੀ, ਤਾਂ ਅਜਿਹਾ ਨਾ ਕੀਤਾ ਜਾਵੇ। ਔਰ ਇਹ ਵੀ ਕਿਹਾ ਗਿਆ ਕਿ ਚਾਲੀ ਹਜ਼ਾਰ ਕਿਊਸਕ ਤੋਂ ਪਾਣੀ ਜ਼ਿਆਦਾ ਨਾ ਛੱਡਿਆ ਜਾਵੇ। ਤਾਂ ਲੋਕਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਬੱਤਰ ਨੇ। ਉੱਥੇ ਇਹ ਇੱਕ ਵੱਡਾ ਅਹਿਮ ਮੁੱਦਾ ਮੀਟਿੰਗ ਦੇ ਵਿੱਚ ਰੱਖਿਆ ਗਿਆ। ਤਾਂ ਪਾਣੀ ਦੀ ਆਮਦ ਚਾਲੀ ਹਜ਼ਾਰ ਕਿਊਸਕ ਦੀ ਹੋਣੀ ਹੈ। ਇਹ ਦੋ ਪੜਾਵਾਂ ਵਿੱਚ ਵੀ ਹੋ ਸਕਦਾ, ਤਿੰਨ ਵਾਰ ਵੀ। ਔਰ ਜੇਕਰ ਡੈਮ ਦਾ ਲੈਵਲ ਜ਼ਿਆਦਾ ਵੱਧਦਾ ਤਾਂ ਫਿਰ ਚਾਲੀ ਹਜ਼ਾਰ ਪਾਣੀ ਇੱਕੋ ਵਾਰ ਵਿੱਚ ਛੱਡਿਆ ਜਾ ਸਕਦਾ ਛੱਡਿਆ ਜਾ ਸਕਦਾ ਜਾਂ ਕਿੱਦਾਂ ਕਿ ਚਾਲੀ ਹਜ਼ਾਰ ਇੱਕ ਵਾਰ, ਫਿਰ ਦੁਬਾਰਾ ਚਾਲੀ ਹਜ਼ਾਰ ਦੋ ਪੜਾਵਾਂ ਦੇ ਵਿੱਚ ਵੀ ਛੱਡਿਆ ਜਾ ਸਕਦਾ। ਤਾਂ ਅਹਿਮ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦਰਿਆ ਸਤਲੁਜ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਰਾਤ ਤਕਰੀਬਨ ਗਿਆਰਾਂ ਵਜੇ ਦਰਿਆ ਸਤਲੁਜ ਦਾ ਜੋ ਪਾਣੀ ਸੀ ਤਿੰਨ ਫੁੱਟ ਦੇ ਤਕਰੀਬਨ ਵਧਿਆ ਸੀ। ਉਸ ਤੋਂ ਬਾਅਦ ਹੁਣ ਪਾਣੀ ਘਟਿਆ, ਤਾਂ ਹੁਣ ਸਪੀਡ ਵੀ ਥੋੜ੍ਹੀ ਘਟੀ ਹੈ। ਤਾਂ ਇਸ ਜਗ੍ਹਾ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ, ਜੋ ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ।